ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਦੇ ਲਾਗੇ ਪਿੰਡ ਜਿਹੜਾ ਵੀਰ ਜੀ ਹੁਣਾਂ ਦਾ ਸ਼ਿਸ਼ਰੇਵਾਲ। ਅੱਜ ਤੁਹਾਨੂੰ ਦੋ ਤੋਕੜ ਗੱਭਣ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਚੰਗੇ ਕੱਦ ਕਾਠ ਵਾਲੀ ਗਾਂ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਬੱਚੇ ਵਾਲੀ ਗਾਂ ਤੁਹਾਨੂੰ ਦਿਖਾਉਣੀ। ਟੋਟਲ 4 ਪਸ਼ੂ ਤੁਹਾਨੂੰ ਦਿਖਾਵਾਂਗੇ ਤੇ ਮੱਝਾਂ ਦੋਵੇਂ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਉਣੀਆਂ। ਇੱਕ ਮੱਝ ਅੰਦਰ ਬੱਝੀ ਆ ਤੇ ਇੱਕ ਆ ਹੈ। ਬਾਕੀ ਵੀਡੀਓ ਪੂਰੀ ਵੇਖਿਓ, ਸਾਰੀਆਂ ਸੂਈਆਂ ਵਾ, ਦੁੱਧ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਨਹੀਂ ਵੀਰ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਜੇ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਲਣਾ ਚਾਹੀਦੀਆਂ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ ਹਾਂਜੀ। ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੇ, ਸਨ of Sardar Baldev Singh, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
7710382375।
ਠੀਕ ਹੈ।
ਹਾਂਜੀ।
ਅੱਜ ਦੋ ਤੋਕੜ ਗੱਭਣ ਮੱਝਾਂ ਤੇ ਦੋ ਗਾਵਾਂ ਨੇ।
ਦੋ ਹਾਂਜੀ ਝੋਟੀਆਂ ਵੀਰ ਜੀ, ਤੋਕੜਾਂ ਗੱਭਣਾਂ ਚੱਕ ਪਾਸ ਜੇ। ਇੱਕ ਇੱਕ ਉਹ ਘਰ ਦੀ ਝੋਟੀ ਆ ਨਾ, ਡੰਗਰ ਜ਼ਿਆਦਾ ਹੋਣ ਤੇ ਸਾਂਭੇ ਨਹੀਂ ਜੇ ਜਾਂਦੇ, ਤੇ ਤਾਂ ਕਰਕੇ ਇੱਕ ਅੱਧਾ ਵਿੱਚੋਂ ਸਾਡਾ ਇਰਾਦਾ ਵੇਚਦੀ।
ਇੱਕ ਤੇ ਤੁਹਾਡੇ ਘਰ ਦੀ ਝੋਟੀ ਆ ਹਨਾ? ਠੀਕ ਹੈ,
ਅੱਗੇ ਵੀ ਇੱਕ ਮੱਝ ਵੇਚੀ ਸੂਈ ਇੱਕ ਦਿਨ।
ਠੀਕ ਹੈ।
ਤੇ
ਚਲੋ ਫਿਰ ਪਹਿਲਾਂ ਆਹੀ ਜਿਹੜੀ ਬਾਹਰ ਬੱਝੀ ਇਹੀ ਦਿਖਾ ਦਈਏ। ਇਹ ਕਿੰਨੇ ਚਿਰ ਦੀ ਚੱਕ ਪਾ?
ਇਹ ਵੀਰ ਜੀ 4.5 ਮਹੀਨਿਆਂ ਦੀ ਚੱਕ ਪਾਸ ਜੇ, ਤੇ ਉੱਥੇ ਤਾਂ ਦੋਵੇਂ ਟਾਈਮ ਪਹਾੜਾ ਪਾ ਕੇ ਉੱਦਾਂ ਹੀ ਚੋ ਕੇ ਲਿਆਂਦੀ ਜੇ।
ਠੀਕ ਹੈ।
4 ਕਿਲੋ ਦੁੱਧ ਹੋਣਾ ਜੇ ਹੁਣ ਸ਼ਾਮਾਂ ਨੂੰ, ਵੇਖੋ ਵੀ ਟੀਕਾ ਲਵਾ ਕੇ ਮਿਲਦੀ ਆ ਕਿ ਜਾਂ ਇੱਦਾਂ ਮਿਲਦੀ ਆ।
ਅੱਛਾ,
ਹਾਂਜੀ, ਉੱਥੇ ਤੇ ਪਹਾੜੇ ਤੇ ਉੱਦਾਂ ਹੀ ਚੋ ਕੇ ਲਿਆਂਦੀ ਦੋ ਟਾਈਮ।
ਠੀਕ ਹੈ।
ਹਾਂਜੀ, ਤੇ ਚੈੱਕ ਕਰਾ ਕੇ ਟੀਕਾ ਲਵਾ ਕੇ ਠੰਡਾ ਲਿਆਂਦੇ।
ਤੇ ਸੂਆ ਕਿੰਨਵਾਂ ਇਹਦਾ?
ਸੂਆ ਵੀਰ ਜੀ ਦੂਜੇ ਗੱਭਣ ਜੇ ਗਾੜੀ, ਪਹਿਲੇ ਸੂਏ ਸੂਈ, ਦੂਜੇ ਵਾਸਤੇ ਗੱਭਣ ਜੇ ਗਾੜੀ।
ਤੋਰ ਦੋ ਫਿਰ। ਦੂਸਰਾ ਸੂਆ ਗਾੜੀ ਸੂਣਾ ਹੁਣ ਇਹਨੇ।
ਹਾਂਜੀ, ਬਾਕੀ ਠੰਡੀ ਸੀ ਲਿਆ ਆਉਂਦਾ, ਭਾਵੇਂ ਜੇ ਟੀਕਾ ਵੀ ਲਾਉਣਾ ਪਿਆ ਅਵਲ ਤੇ ਲੋੜ ਨਹੀਂ ਪੈਂਦੀ, ਹਿੱਲਦੀ ਨਹੀਂ ਗੀ, ਇਦਾਂ ਹੀ ਜਿੱਥੇ ਖਲੋਤੀ ਉੱਥੇ ਖਲੋਤੀ ਰਹਿੰਦੀ ਹੈ।
ਠੀਕ ਹੈ। ਇਹ ਆ ਵੀ ਚਲੋ ਜਿਹਨੇ ਸਿਆਲ ਸਿਆਲ ਚਾਹ ਪਾਣੀ ਦਾ ਜੇ ਇਹਨੇ ਸਾਰੀ ਜਾਣਾ ਵਾ,
ਹਾਂਜੀ, ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਜੇ ਤੇ ਗਾੜੀ ਫੇਰ।
ਗਾਂ ਫੇਰ ਗਰਮੀਆਂ 'ਚ ਇਹਨੇ ਸੂ ਪੈਣਾ।
ਹਾਂਜੀ,
ਪਹਿਲਾ ਸੂਆ ਇਹ ਤੇ ਹੁਣ ਗਾਂ ਦੂਸਰਾ ਸੂਆ ਇਹਨੇ ਸੂਣਾ, ਨਵੀਂ ਝੋਟੀ ਆ। ਆਮ ਘਰਾਂ 'ਚੋਂ ਝੋਟੀ ਆਈ ਆ, ਜਿਸ ਤਰ੍ਹਾਂ ਆਪਣੇ ਘਰਾਂ 'ਚ ਜਿਹੜੀਆਂ ਝੋਟੀਆਂ ਹੁੰਦੀਆਂ ਵਾ ਉਹ ਆ।
ਬਾਕੀ ਆ ਸੀਲ ਸਾਲੇ ਹਿੱਲਦੀ ਨਹੀਂ ਗੀ ਉਦਾਂ, ਜਿੱਦਾਂ ਮਰਜ਼ੀ ਧਾਰ ਕੱਢੋ ਥੱਲੇ ਬਹਿ ਕੇ।
ਠੀਕ ਹੈ ਜੀ। ਥੋੜ੍ਹੀ ਜਿਹੀ ਉੱਧਰ ਕਰਿਓ ਤੇ ਥਣ ਵੀ ਦਿਖਾਈ ਦਈਏ। ਆਹ ਦੇਖ ਸਕਦੇ ਥਣ ਤੇ ਉਸ ਤਰ੍ਹਾਂ ਥਣ ਥੁਣ ਓਕੇ ਸਾਰੇ।
ਬਿਲਕੁਲ ਵੀਰ ਜੀ, ਹਾਂਜੀ, ਕੋਈ ਫੂਰ ਛੱਟਾ ਨਹੀਂ, ਪੋਲੀ ਧਾਰ ਆ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਦੇਣ ਲੈਣ ਵਾਲਾ ਕਰੀਏ ਜਾਂ ਨਾ ਕਰੀਏ ਵੀ 70,000 ਲੈਣਾ ਤੇ ਮੁੜ ਕੇ 60 ਦੀ ਦੇ ਦਈਏ, 55,000 ਦੀ ਝੋਟੀ ਦੇ ਦਾਂਗੇ, ਉਹ ਚੋਂ ਵੀ ਥੋੜ੍ਹਾ ਬਹੁਤਾ ਮਾਣ ਤਾਣ ਕਰ ਦਾਂਗੇ।
ਹਾਂਜੀ, ਅੱਛਾ, 55,000 ਦੀ ਦੇ ਦੋਗੇ। ਠੀਕ ਆ।
ਹਾਂਜੀ,
ਤੇ ਉਹ ਵੀ ਦੂਜੀ ਵੀ ਮੱਝ ਦਿਖਾਈ ਦਈਏ, ਫਿਰ ਹੀ ਗਾਵਾਂ ਦਿਖਾਉਂਦੇ ਆ।
ਚਲੋ ਆ ਜਾਓ ਦੂਜੀ ਵੀ ਦਿਖਾ ਦਿੰਦੇ।
ਆਹ ਜਿਹੜੇ ਆ ਆ ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਹੁਣਾਂ ਦੇ ਆ, ਕੱਟੀਆਂ ਵੱਛੀਆਂ ਵੀ ਤਿਆਰ ਦੇ ਕਰਨ। ਆਹ ਮੱਝ ਆ ਜਿਹੜੀ।
ਇਹ ਵੀਰ ਜੀ M29 ਦੀ ਕੱਟੀ ਜੇ।
ਅੱਛਾ, ਇਹ ਘਰ ਦੀ ਪਾਲੀ ਕੱਟੀ?
ਆਪ ਘਰ ਦੀ ਕੱਟੀ ਪਾਲੀ ਜੇ, ਤੇ ਕਹਿਣ ਨੂੰ ਕਿਸੇ ਨੂੰ ਪਹਿਲੇ ਸੂਏ ਵੀ ਕਹਿ ਦਾਂਗੇ ਮੰਨ ਜੂਗਾ, ਪਰ ਇਹ ਤੀਜੇ ਸੂਏ ਵਾਸਤੇ ਗੱਭਣ ਆ ਗਾੜੀ।
ਅੱਛਾ, ਹੁਣ ਤੀਸਰਾ ਸੂਆ ਇਹਨੇ ਸੂਣਾ ਗਾੜੀ।
ਹਾਂਜੀ, ਦੋ ਸੂਏ ਨਹੀਂ ਚੋਏ ਆ। ਇਹਦੀ ਝੋਟੀ ਅੰਦਰੋਂ ਵੱਜੀ, ਉਹ ਵੀ ਸੂਣ ਵਾਲੀ ਆ।
ਅੱਛਾ, ਇਹਦੀ ਕੱਟੀ ਵੀ ਗਾਂ ਸੂਣ ਵਾਲੀ ਆ ਹੁਣ।
ਹਾਂਜੀ, ਤੇ ਥਣ ਇਹਦੇ ਵੀਰ ਜੀ ਜਮਾਂਦਰੂ ਹੀ ਤਿੰਨ ਜੇ, ਇਹ ਨੀ ਵੀ ਮਰਿਆ ਕੋਈ ਥਣ, ਹੈ ਹੀ ਤਿੰਨ।
ਠੀਕ। ਅੱਛਾ, ਪਹਿਲੇ ਸੂਏ ਤੇ ਤਿੰਨ ਹੀ ਚੱਲੇ ਆ।
ਹੈ ਹੀ ਤਿੰਨ ਨੇ ਥਣ, ਚੌਥਾ ਹੈ ਨਹੀਂ ਆ, ਬਿਲਕੁਲ ਮਾਸਾ ਕੀ ਜਨਾ ਇੱਧਰ ਨੂੰ ਵਿਖਾ ਦਿੰਦੇ।
ਅੱਛਾ, ਠੀਕ ਆ,
ਜਿਹੜਾ ਪਿਛਲਾ ਥਣ ਆ ਉਹ ਸੈਂਟਰ 'ਚ ਲੱਗਾ, ਉਹ ਵੇਖੋ ਮੈਨੂੰ।
ਠੀਕ ਆ।
ਹਾਂਜੀ, ਚੌਥਾ ਥਣ ਜਿਹੜਾ ਹੈ ਨਹੀਂ ਹੈ।
ਉਹ ਮਗਰਲਾ ਇੱਕ ਵੱਡਾ ਥਣ ਉਹ ਸੈਂਟਰ 'ਚ ਲੱਗਾ ਹੈ।
ਹੈ ਹੀ ਸੈਂਟਰ 'ਚ। ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢ ਦਿੰਦੀ ਰਹੀ ਹੈ?
ਦੁੱਧ ਵੀਰ ਜੀ ਅਸੀਂ ਇਹਦੇ ਨਾਰਮਲ ਸੇਵਾ ਤੇ 12-13 ਕਿਲੋ ਸਾਡੇ ਕੋਲ ਤੇ ਦਿੰਦੀ ਰਹੀ ਜੀ।
ਠੀਕ ਆ।
ਹਾਂਜੀ।
ਪਰ ਮੱਝ ਤੇ ਪੂਰੀ ਸਾਂਭੀ ਆ ਤੁਸੀਂ ਨਾ ਪੂਰੀ ਇਹ ਤੇ।
ਸਾਂਭੀ ਬਾਪੂ ਸੇਵਾ ਬੜੀ ਕਰਦਾ ਜੀ।
ਠੀਕ ਹੈ ਜੀ।
ਹਾਂਜੀ, ਤੋਰ ਦਿੰਦੇ ਹਾਂ।
ਤੋਰਦੀ ਹੈ ਇੱਕ ਨੂੰ। ਪੂਰੀ ਪਲੀ ਆ ਮੱਝ ਜਿਹੜੀ ਆ।
ਇਹ ਵੀਰ ਜੀ ਸਾਢੇ ਕੁ ਚੌਂ ਮਹੀਨਿਆਂ ਦੀ ਗੱਭਣ ਆ, 5 ਮਹੀਨਿਆਂ ਤੋਂ ਥੋੜੇ ਦਿਨ ਘੱਟ ਆ ਜੀ।
ਅੱਛਾ, ਸਾਢੇ ਚੌਂ ਤੋਂ ਤੇ ਪੰਜਾਂ ਦੇ ਵਿੱਚ ਆ ਜਿਹੜੀ ਗੱਭਣ ਕਹਿੰਦੇ।
ਹਾਂਜੀ।
ਤੇ ਹੁਣ ਦੁੱਧ?
ਦੁੱਧ ਵੀਰ ਜੀ ਇਹਦੇ ਥੱਲੇ ਹੁਣ 2.5-3 ਕਿਲੋ ਜੇ, ਪੱਠਿਆਂ ਦੇ ਜਿਹੜਾ ਤੂੜੀ ਕੱਢ ਕੇ ਦਿੰਦੀ, ਇਹਨੂੰ ਵੰਡ ਨਹੀਂ ਕੋਈ ਵੀ ਪਾਉਂਦੇ, ਤੇ ਮਿਲਦੀ ਇਦਾਂ ਹੀ ਜੇ ਮਾਸਾ ਕੁ ਘੋੜਾ ਪਾ ਲਈ ਤੇ ਚੋਲੀ ਦੀ।
ਵੰਡ ਮਾਸਾ ਕਹਿੰਦੇ ਭਾੜਾ ਪਾ ਕੇ ਚੋ ਲਈਦੀ ਤੇ ਉਸ ਤਰ੍ਹਾਂ ਵੰਡ ਨਹੀਂ ਕੋਈ ਪਾਈਦਾ।
ਹਾਂਜੀ।
ਤੇ ਪਰ ਝੋਟੀ ਜਿਹੜੀ ਸਾਂਭੀ ਪੂਰੀ ਆ ਜਿਹੜੀ।
ਇਹ ਦੋਂਦੀ ਸੂਬੀ ਜੇ ਪਹਿਲੇ ਸੂਏ ਤੇ ਹੁਣ ਮੇਰੇ ਹਿਸਾਬ ਨਾਲ ਜਵਾਨ ਲੱਗ ਹੋਈ ਹੈ।
ਠੀਕ ਆ।
ਹਾਂਜੀ। ਦੇ ਵੇਖੋ ਕਿੱਡੀ ਗਰਮੀ ਆ।
ਬਾਕੀ ਇਹਦੇ ਹੁਣੇ ਅਚਾਨਕ ਹੀ ਸਲਾਹ ਬਣੀ ਆ, ਉਤਰਾ ਇਹਦੀ ਕੋਈ ਸਲਾਹ ਨਹੀਂ ਵੀਡੀਓ 'ਚ ਪਾਉਣ ਦੀ। ਇਹ ਜੇ ਨਵਾ ਧਵਾ ਕੇ ਚੰਗੀ ਤਰ੍ਹਾਂ ਪੂਰੀ ਸਾਫ਼ ਕਰਕੇ ਪਾਈ ਹੁੰਦੀ, ਹੋਰ ਗੱਲ ਹੋ ਜਾਣੀ।
ਹਾਂਜੀ।
ਆ ਜਾ ਲੈ ਆਓ।
ਡੰਗਰ ਵੀ ਜੀ ਹੁਣ ਨਾ ਥੋੜੇ ਜਿਹੇ ਜ਼ਿਆਦਾ ਹੋ ਗਏ ਆ ਸਾਹਮਣ, ਵੀ ਸਾਰੀਆਂ ਇਕੱਠੀਆਂ ਹੀ ਸੂਪਣੀਆਂ ਫੇਰ।
ਠੀਕ ਹੈ। ਪੂਰੀ ਹਾਥੀ ਵਰਗੀ ਮੱਝ ਕੀਤੀ ਹੈ ਜਿਹੜੀ ਵੀਰ ਜੀ ਨੇ। ਥਣਾਂ ਪਿੱਛੋਂ ਆਪਾਂ ਦੇਖ ਸਕਦੇ ਤਿੰਨ ਹੀ ਆ ਸਿਰਫ, ਇੱਕ ਸੈਂਟਰ 'ਚ
ਥਣ ਵੀ ਜੀ ਆਈ ਤਿੰਨ ਆ, ਚੌਥਾ ਬਿਲਕੁਲ ਮਾੜਾ ਜਿਹਾ ਸੰਗੀ ਜਿਹਾ ਹੀ ਆ, ਉਹ ਜਮਾਂਦਰੂ ਹੀ ਥਣ ਤਿੰਨ ਨੇ, ਵੀ ਇਹ ਨੀ ਵੀ ਕਿਸੇ ਥਣ ਮਰਿਆ ਆ, ਹੈ ਹੀ ਤਿੰਨ ਨੇ।
ਸ਼ੁਰੂ ਤੋਂ ਤਿੰਨ ਹੀ ਚੱਲੇ ਆ। ਠੀਕ ਆ।
ਤੇ ਸਾਡੇ ਘਰ ਦੇ ਵਿੱਚ ਵੀ ਭਾਵੇਂ ਦਾ ਬੱਚਾ ਮਰ ਗਿਆ, ਅਰਗੀ ਦਾ ਕੱਟਾ ਮਰ ਗਿਆ ਸੀ ਜੇ, ਤੇ ਇੱਕ ਦਿਨ ਨੀ ਇਹਨੂੰ ਟੀਕਾ ਲਾਇਆ, ਏਦਾਂ ਥਾਪੀ ਮਾਰੋ ਤੇ ਥੱਲੇ ਬਹਿ ਜਾਓ, ਪਹਾੜੇ ਦੀ ਨਹੀਂ ਲੋੜ ਇਹਨੂੰ।
ਅੱਛਾ। ਅੱਛਾ, ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਜਿੱਡੀ ਤੇ ਝੋਟੀ ਹੈ, ਜੇ ਥਣ ਚੌਥਾ ਹੋਵੇ ਤੇ ਲੱਖ ਰੁਪਈਏ ਦੀ ਹੋਣੀ, ਤੋਕੜ ਗੱਭਣ ਵੀ ਹੈਗੀ ਆ।
ਹਾਂਜੀ ਹਾਂਜੀ।
ਪਰ ਅਸੀਂ ਵੀਰ ਜੀ ਦੇਣ ਲੈਣ ਵਾਲੇ ਕਰ ਦੇਣਾ, ਹੁਣ ਸਾਂਭੇ ਨਹੀਂ ਜਾਂਦੇ। 55,000 ਤੇ ਕੋਈ 100 ਰੁਪਈਆ ਛੋਟ ਕਰਾਂਗੇ, ਤੇ ਜੇ ਕੋਈ ਜੋੜਾ ਲਏਗਾ ਤੇ 5,000 ਹੋਰ ਘੱਟ ਕਰ ਦਾਂਗੇ, ਇੱਕ ਪੰਜ ਦਾ ਜੋੜਾ ਦੇ ਦਾਂਗੇ।
ਅੱਛਾ, ਇਹ ਵੀ 55 ਦੀ। ਠੀਕ ਆ। ਠੀਕ ਆ।
ਹਾਂਜੀ।
ਤੇ ਬਾਕੀ ਚਲੋ।
ਬਾਕੀ ਵੀਰ ਜੀ ਇਹ ਜਿੱਡੀ ਪਲੀ ਜੁੜੀ ਆ ਨਾ, ਹੁਣ ਤੇ ਚਲੋ ਮਾਲਕ ਦੀ ਕਿਰਪਾ ਵੀ ਗੱਭਣ ਆ, ਫੰਡਰ ਦਾ ਸਾਨੂੰ ਇਹਦਾ 55,000 ਰੁਪਈਆ ਮਿਲਦਾ ਸੀ।
ਹਾਂਜੀ। ਹੂੰ। ਅੱਛਾ, ਜਦੋਂ ਇਹ ਗੱਭਣ ਨਹੀਂ ਹੈ।
ਹਾਂ, ਉਦੋਂ ਸਾਡਾ ਇਰਾਦਾ ਵੀ ਚੱਲ ਵੇਚ ਦਿੰਦੇ ਤੇ ਫੰਡਰ ਦਾ 55,000 ਦਿੰਦੇ ਸੀ।
ਅੱਛਾ। ਠੀਕ ਆ।
ਹੁਣ ਇਹ 5 ਮਹੀਨਿਆਂ ਦੇ ਲਾਗੇ ਗੱਭਣ ਵੀ ਆ।
ਹਾਂਜੀ ਹਾਂਜੀ।
ਤੇ ਬਾਕੀ ਇਹ ਹੈ ਬਰੀਡ ਵਾਲੀ ਆ, ਜਵਾਕ ਬੜੇ ਟਾਪ ਦੇ ਦਿੰਦੀ ਆ। ਉਹਦੀ ਕੱਟੀ ਅੰਦਰ ਵਿਖਾ ਲਓ ਕਿੱਦਾਂ ਦੀ।
ਠੀਕ ਆ।
ਹਾਂ,
ਕੱਟੀ ਇਹਦੀ ਦਿਖਾ ਦਈਏ ਜਿਹੜੀ ਉਦੋਂ ਦੀ ਪਹਿਲਾਂ ਆਹ ਝੋਟੀ ਜਿਹੜੀ ਪਹਿਲੇ ਸੂਏ ਦੀ ਆ।
ਇਹ ਖੀਰੀ ਆ,
ਤੇ
ਖੀਰੀ ਆ, ਇਹਨੇ ਕੋਈ ਦੰਦ ਨਹੀਂ ਤੋੜਿਆ ਤੇ 4 ਮਹੀਨੇ ਦੀ ਗੱਭਣ ਆ ਗਾੜੀ।
ਅੱਛਾ, ਖੀਰੀ ਆ ਤੇ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਚੱਕ ਪਾ ਦੇ।
ਤੇ ਆਹ ਦੇਖ ਸਕਦੇ ਸੋਹਣੀ ਕੱਟੀ ਆ ਜਿਹੜੀ ਇਹਦੇ ਮਗਰ ਆਈ ਆ।
ਹਾਂਜੀ।
ਨਹੀਂ, ਇਹ ਘਰ ਦੀ ਆਪ ਇੱਥੇ ਟੀਕਾ ਭਰਾਇਆ ਹੈ।
ਤੇ ਇਹ ਮਤਲਬ ਉਹੀ ਜਿਹੜੀ ਘਰੇ ਉਹ ਮੱਝ ਦੀ ਕੱਟੀ ਸੀ ਤੇ ਆਪ ਹੀ ਟੀਕਾ ਕਹਿੰਦੇ ਸੀ ਘਰੇ ਹੀ ਭਰਾਇਆ ਸੀ ਇਹਦਾ।
ਹਾਂਜੀ
ਤੇ ਇਹ ਵੀ ਪੂਰੀ ਰਾਜੀ ਆ, ਬੜੀ ਸਾਂਭ ਕੀਤੀ ਆ ਉਤਰਾ ਪਸ਼ੂਆਂ ਦੀ, ਚੰਗੇ ਸਾਂਭੇ ਆ ਪਸ਼ੂ ਜਿਹੜੇ ਘਰ ਵਾਲੇ ਪਸ਼ੂ ਆ ਜਿਹੜੇ।
ਹਾਂਜੀ। ਇਹ ਬਾਪੂ ਇਹਨਾਂ ਦੀ ਸੇਵਾ ਬੜੀ ਕਰਦਾ ਜੀ। ਆਹ ਨਵਾਬ ਦੀ ਕੱਟੀ ਆ, ਬੈਠੀ ਆ।
ਹਾਂ, ਇਹ ਅੰਕਲ ਜੀ ਹੋਣੀ ਸਾਂਭਦੇ ਆ ਸਾਰੇ ਪਸ਼ੂ। ਔਰ ਅੰਕਲ ਜੀ ਸਤਿ ਸ਼੍ਰੀ ਅਕਾਲ ਜੀ, ਚੰਗੀ ਸਾਂਭ ਕੀਤੀ ਫਿਰ ਤੁਸੀਂ ਪਸ਼ੂਆਂ ਦੀ।
ਆਹ ਕੱਟੀ ਜਿਹੜੀ ਆ ਨਵਾਬ ਦੀ ਆ, ਜਿਹੜੀ ਬੈਠੀ ਆ।
ਅੱਛਾ ਠੀਕ, ਇਹ 3 ਮਹੀਨਿਆਂ ਦੀ ਕੱਟੀ ਵੇਖ ਲਓ ਕਿੱਥੇ ਪਹੁੰਚ ਗਈ ਆ ਜਿਹੜੀ, ਇਹਦੀਆਂ ਨਹੀਂ ਤੇ ਸਾਲ ਸਾਲ ਦੀਆਂ ਨਹੀਂ ਹੁੰਦੀਆਂ ਕਈਆਂ ਦੀਆਂ।
ਆ ਬੈਠੀ ਜਿਹੜੀ ਇਹ 3 ਮਹੀਨਿਆਂ ਦੀ ਜੇ। ਇਹਨੂੰ ਦੁੱਧ ਪੂਰਾ ਛੱਡੀ ਦਾ।
ਤੇ ਬਾਕੀ ਹੁਣ ਆ ਗਾਵਾਂ ਤੁਹਾਨੂੰ ਦਿਖਾਈਏ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਥੱਲੇ ਦੁੱਧ ਵੀਰ ਜੀ 10 ਕਿਲੋ ਜੇ, ਕੋਈ 9.5 ਮੰਨ ਲੇ, 9 ਮੰਨ ਲੇ। ਆਹ ਇਹਦੀ ਵੱਛੀ ਜੇ 10 ਦਿਨਾਂ ਦੀ ਲਾ ਲੇ, ਕੋਈ 15 ਦੀ ਲਾ ਲੇ।
ਆਹ ਤੁਹਾਡੇ ਸਾਹਮਣੇ ਵੱਛੀ ਜੀ, ਆਪਣੇ ਸਮਝਣਾ ਕੋਈ ਲਾ ਲੇ ਕਿੰਨੇ ਕੁ ਚਿਰ ਦੀ ਹੋਵੇ, 15 ਦੀ, 10 ਦੀ, 20 ਦੀ, ਜੋ ਵੀ ਆ ਤੁਹਾਡੇ ਸਾਹਮਣੇ ਹੀ ਹੈ, ਬਾਹਰ ਵੀ ਹੋ ਸਕਦੀ ਹੈ।
ਬਾਕੀ ਇਹ ਆ ਕਿ ਠੰਡੀ ਸੀਲ ਆ, ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਨਾ ਪਾ ਲਓ, ਕੁਛ ਨਹੀਂ ਆਂਦੀ।
ਤੇ ਦੁੱਧ ਕਿੰਨਾ ਪੱਕਾ?
ਦੁੱਧ ਵੀਰ ਜੀ 10 ਵੱਛੀ ਦਾ ਪਾ ਕੇ ਹੋ ਸਕਦਾ 10 ਤੋਂ ਵੱਧ ਹੀ ਹੋਵੇ, ਕੋਈ 9 ਮੰਨ ਲੇ, 9.5 ਮੰਨ ਲੇ।
ਤੇ ਵੱਧ ਸਕਦੀ ਹੋਰ?
ਵਧੇਗੀ ਕਿ ਅਜੇ ਮੈਲਾ ਮੂਲਾ ਤੇ ਨਹੀਂ ਇਹਨੇ ਕੋਈ ਮਾਰਿਆ।
ਅੱਛਾ, ਤੋਰ ਦੋ ਫਿਰ ਇਹਨੂੰ।
ਹਾਂਜੀ
ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਹਾਂਜੀ
ਬਾਕੀ ਹੈਗੀ ਜਰਸੀ ਕ੍ਰੋਸ 'ਚ ਆ।
ਹਾਂਜੀ। ਬਾਕੀ ਹੁਣ ਸਟਾਲਾ ਸਟੂਲਾ ਬਥੇਰੇ ਪਰੇ, ਦੁੱਧ ਵਧੇਗੀ ਕੋਈ ਕਿਲੋ 2 ਕਿਲੋ। ਉੱਦਾਂ ਠੰਡੀ ਸੀਲ ਹੈ ਵੀਰ ਜੀ, ਆਂਦੀ ਕੁਛ ਨਹੀਂ, ਭਾਵੇਂ ਦਾ ਬਹਿ ਜਾਓ ਥੱਲੇ। ਰੱਸੀ ਪਾਉਣੀ ਰੱਸੀ ਪਾ ਲਓ, ਤਾਂ ਵੀ ਕੋਈ ਗੱਲ ਨਹੀਂ।
ਤੇ ਇਹਦਾ ਮੁੱਲ ਫਿਰ?
ਇਹਦਾ ਵੀਰ ਜੀ ਜੱਸ ਨੂੰ ਹੀ ਕਰਨਾ, ਐਵੇਂ ਕਹਿ ਦਈਏ 45 ਦੀ ਦੇਣੀ, 40 ਦੀ ਦੇ ਦਾਂਗੇ, ਮੁੜ ਕੇ 35,000 ਦੀ ਜੱਸ ਦਾ ਜੀ।
ਅੱਛਾ, 35,000 ਦੀ।
ਉਹ ਤੋਂ ਕੋਈ ਥੋੜਾ ਬਹੁਤਾ ਛੋਟ ਛੱਪਾ ਕਰ ਦਾਂਗੇ।
ਠੀਕ ਹੈ।
ਹਾਂਜੀ,
ਇਹ ਆ ਵੀ ਰੇਟ ਜਿਹੜੇ ਪੈਂਦੇ ਆ ਬਿਲਕੁਲ ਓਨੇ ਕੀ ਪੈਂਦੇ ਜਿੰਨੇ ਕਿ ਲੈ ਹੀ ਲੈਣੇ ਆ।
ਜਿੰਨੇ ਦੀ ਦੇ ਦੇਣੀ ਆ, ਮੁੜ ਕੇ ਫੇਰ 10,000 ਘਟਾ ਦਈਏ, 5 ਘਟਾ ਦਈਏ, ਉਹਨਾਂ ਤੋਂ ਪਹਿਲਾਂ ਪਾਓ ਹੀ ਉਹਨਾਂ ਕੁ ਜਿੰਨੇ ਦੀ ਛੋਟ ਛਾੜ ਹੀ।
ਹਾਂਜੀ, ਹੁਣ ਇਹ ਆ ਬਸ ਸ਼ੋਰਟ ਸ਼ੂਟ ਵਾਲਾ ਕੰਮ ਹੀ ਆ ਥੋੜਾ ਬਹੁਤਾ ਹਨਾ, ਕਿਉਂਕਿ ਸਮਾਂ ਸਾਰਿਆਂ ਦਾ ਕੀਮਤੀ ਆ, ਤੁਹਾਡਾ ਵੀ ਤੇ ਅਗਲੇ ਦਾ ਵੀ।
ਹਾਂਜੀ ਹੋਣੀ ਹੈ। ਹਾਂਜੀ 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 ਹਾਂਜੀ।
ਤੇ ਹੁਣ ਆਹ ਜਿਹੜੀ ਗਾਂ ਜੇ ਚੰਗੇ ਕੱਦ ਕਾਠ ਵਾਲੀ ਆ।
ਇਹ ਗਾਂ ਥੱਲੇ ਦੁੱਧ ਤੇ ਵੀਰ ਜੀ 12-13 ਕਿਲੋ ਹੈਗਾ ਸੀ ਜੇ।
ਹਾਂਜੀ,
ਇਹ ਅੱਜ ਗਾਂ ਰਾਤ ਦੀ ਬੋਲੀ ਆ ਤੇ ਸਵੇਰੇ ਇਹਨੇ 5 ਕਿਲੋ ਦੁੱਧ ਦਿੱਤਾ ਸੀ ਜੇ, ਉਹਦਾ ਕਰਕੇ ਫਰਕ ਪਾ ਗਈ ਆ।
ਅੱਛਾ, ਠੀਕ ਆ,
ਹੁਣ ਕੋਈ 10 ਮੰਨ ਲਏ, 9 ਮੰਨ ਲਏ। ਉੱਦਾਂ ਪਹਿਲਾਂ ਕੱਲ੍ਹ ਇਹਦੇ ਥੱਲੇ ਸ਼ਾਮੀ 6 ਕਿਲੋ ਦੁੱਧ ਚੋਇਆ ਤੇ ਸਵੇਰ ਦੀ ਅੱਜ ਨਾ ਇਹਨੇ ਕੋਈ ਪੱਠਾ ਖਾਧਾ ਸੀ, ਨਾ ਕਿਸੇ ਡੰਗਰ ਨੂੰ ਖਾਣ ਦਿੱਤਾ ਲਾਗੇ।
ਠੀਕ ਠੀਕ ਆ, ਠੀਕ ਆ।
ਹਾਂਜੀ, ਤੇ ਹੈ ਇਹ ਤਿੱਲੜ ਜੇ।
ਤੇ ਇਹ ਤਿੱਲੜ ਆ।
ਹਾਂਜੀ, ਟੀਕਾ ਭਰਾਉਣਾ ਵੀਰ ਜੀ, ਡਾਕਟਰ ਨੂੰ ਫੋਨ ਕੀਤਾ, ਉਹਦਾ ਸ਼ਾਮਾਂ ਨੂੰ ਭਰ ਦਾਂਗਾ।
ਤੇ ਉਹ ਤੇਰਾ ਟੀਕਾ ਭਰਾ ਦੋਗੇ ਕੋਈ ਵੀਰ? ਠੀਕ ਆ, ਟੀਕਾ ਕਹਿੰਦੇ ਅੱਜ ਭਰਾ ਦਾਂਗੇ।
ਹਾਂਜੀ,
ਚਲੋ ਕਿਸੇ ਵੀਰ ਦੀ ਗਾਂ ਨਿਕਲ ਆਊਗੀ ਤੇ ਚੰਗਾ ਆ।
ਉਹ ਵੀਰ ਜੀ ਕਿਸੇ ਦੀ ਕਿਸਮਤ 'ਚ ਨਿਕਲੇ ਕਿਸੇ ਦੀ।
ਤੇ ਜੇ ਕੋਈ ਲੈ ਜਾਊਗਾ ਤੇ ਕਿਸੇ ਵੀਰ ਨੇ ਆਪ ਵੀ ਭਰਾਉਣਾ ਹੋਊਗਾ ਤੇ ਆਪ ਵੀ ਜਾ ਕੇ ਫੇਰ ਭਰਾ ਲੇ।
ਹਾਂਜੀ, ਭਰਾ ਲਏ। ਬਾਕੀ ਜਿੱਡੀ ਗਾਂ ਵੀਰ ਜੀ ਇਹ ਬਰੀਡ ਵਾਲੀ ਆ ਜੀ, ਇਹ ਦੋ ਵੱਛੀਆਂ ਲੈ ਲਏ ਕਿਤੇ ਤੇ ਗਾਂ।
ਬਾਕੀ ਪੂਰੀ ਵੱਡੀ ਗਾਂ ਆ ਜਿਹੜੀ ਇਹ ਵੀ, ਇਹਦਾ ਮਗਰਲਾ ਥਣ ਨਹੀਂ ਚੱਲਦਾ ਇੱਕ।
ਹਾਂਜੀ, ਬਾਕੀ ਦੂਜੇ ਥਣ ਵੇਖੋ ਕਿੱਦਾਂ ਲੱਗੇ ਨੇ।
ਚਲੋ ਬੰਦ ਵੀਰ ਜੀ ਫਿਰ ਇਹਨੂੰ।
ਉੱਦਾਂ ਠੰਡੀ ਸੀਲ ਆ, ਕੋਈ ਰੱਸੀ ਨਹੀਂ ਵੀਰ ਜੀ ਪਾਉਣੀ, ਮਾਸਾ ਕੁ ਭਾੜਾ ਪਾ ਲਓ ਤੇ ਉਸੇ ਵੇਲੇ ਪਸਮ ਪੈਂਦੀ ਹੈ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ 20,000 ਦੀ ਦੇ ਦਾਂਗੇ, ਉਹ ਚੋਂ ਥੋੜ੍ਹਾ ਬਹੁਤਾ ਮਾਣ ਤਾਣ ਕਰ ਦਾਂਗੇ।
ਅੱਛਾ, 20,000 ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਸੂਈਆਂ ਸਵਾਈਆਂ ਨੇ ਸਾਰੀਆਂ ਆਪਣੀਆਂ, ਇੱਥੇ ਚੋ ਕੇ ਖੜੋ, ਤਸੱਲੀ ਕਰਕੇ ਖੜੋ, ਮੁੜ ਕੇ ਕਿਸੇ ਨੂੰ ਉਲਾਂਭਾ ਦੇਣਾ।
ਠੀਕ।
ਸਾਡੇ ਕੋਲ ਕੋਈ ਅੱਜ ਆਈ, ਕੋਈ ਕੱਲ੍ਹ, ਇੱਕ ਦਿਨ ਰਹਿੰਦਾ, 2 ਦਿਨ ਰਹਿੰਦਾ ਡੰਗਰ, ਅਸੀਂ ਕਿਹੜੀਆਂ ਵੀ ਘਰ ਬੱਧੀਆਂ ਨੇ, ਤੇ ਆਪਣੀ ਤਸੱਲੀ ਕਰਕੇ ਖੜੋ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਜੋ ਵੀ ਇੱਥੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।